ਦਸੰਬਰ ਦਾ ਮਹੀਨਾ, ਜੋ ਕਿ ਸਾਲ ਦਾ ਆਖਰੀ ਮਹੀਨਾ ਵੀ ਹੁੰਦਾ ਹੈ, ਤੇ ਆਖਰੀ ਮਹੀਨੇ ਦੇ ਵਿੱਚ ਬੱਚਿਆਂ ਨੂੰ ਬੇਸ਼ੱਕ ਸਰਦੀਆਂ ਦੀਆਂ ਛੁੱਟੀਆਂ ਹੁੰਦੀਆਂ ਨੇ, ਪਰ ਇਸ ਦੌਰਾਨ ਦੋ ਖਾਸ ਮੌਕੇ ਹੁੰਦੇ ਨੇ ਇਹਨਾਂ ਮਹੀਨਿਆਂ ਦੇ ਵਿੱਚ। ਇਸ ਮਹੀਨੇ ਦੇ ਵਿੱਚ ਇੱਕ ਤਾਂ ਕ੍ਰਿਸਮਸ ਡੇ ਹੁੰਦਾ ਹੈ ਤੇ ਦੂਸਰਾ ਸ਼ਹੀਦੀ ਪੰਦਰਵਾੜਾ, ਜਿਸ ਦੇ ਚੱਲਦਿਆਂ ਸ਼ਹੀਦੀ ਸਭਾ ਦੇ ਦੌਰਾਨ ਖਾਸ ਕਰਕੇ ਸਿੱਖ ਸੰਗਤ ਦੇ ਲਈ ਇਹ ਜੋ ਸ਼ਹੀਦੀ ਸਭਾ ਦੇ ਦਿਨ ਹੁੰਦੇ ਨੇ, ਬਹੁਤ ਅਹਿਮ ਹੁੰਦੇ ਨੇ। ਪਰ ਉਧਰ ਇੱਕ ਅਲੱਗ ਹੀ ਅੰਮ੍ਰਿਤਸਰ ਤੋਂ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਸਕੂਲਾਂ ਦੇ ਵਿੱਚ ਪੱਚੀ ਦਸੰਬਰ ਨੂੰ ਬੱਚਿਆਂ ਦੇ ਕੋਲੋਂ ਕ੍ਰਿਸਮਸ ਡੇ ਮਨਾਉਣ ਦੇ ਲਈ ਉਹਨਾਂ ਦੇ ਦਬਾਅ ਬਣਾਇਆ ਜਾ ਰਿਹਾ, ਨਾਲ ਹੀ ਉਹਨਾਂ ਦਾ ਖਾਸ ਪਹਿਰਾਵਾ ਪਾਉਣ ਦੇ ਲਈ ਵੀ। ਇਸੇ ਹੀ ਮਾਮਲੇ ਨੂੰ ਲੈ ਕੇ ਭਗਵਾਨ ਵਾਲਮੀਕੀ ਵੀਰ ਸੈਨਾ ਦੇ ਵੱਲੋਂ ਸਖਤ ਵਿਰੋਧ ਕੀਤਾ ਗਿਆ। ਇਸ ਮਾਮਲੇ ਸੰਬੰਧੀ ਜਥੇਬੰਦੀ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਣ ਲਈ ਜਦੋਂ ਉੱਥੇ ਗਏ ਤੇ ਅੱਜ ਦਫ਼ਤਰ ਦੇ ਵਿੱਚ ਛੁੱਟੀ ਹੋਣ ਕਰਕੇ ਮੰਗ ਪੱਤਰ ਤਾਂ ਨਹੀਂ ਦਿੱਤਾ ਗਿਆ, ਪਰ ਜਥੇਬੰਦੀ ਨੇ ਆਨਲਾਈਨ ਮੇਲ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਮੰਗ ਪੱਤਰ ਭੇਜ ਦਿੱਤਾ ਹੈ। ਇਸ ਦੇ ਨਾਲ ਇਹ ਵੀ ਸਪਸ਼ਟ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਧਾਰਮਿਕ ਤਿਉਹਾਰ ਨੂੰ ਜ਼ਬਰਦਸਤੀ ਮਨਾਉਣ ਲਈ ਬੱਚੇ ਨੂੰ ਮਜਬੂਰ ਨਾ ਕੀਤਾ ਜਾਵੇ, ਸਕੂਲ ਅਜਿਹਾ ਨਾ ਕਰਨ। ਉਹਨਾਂ ਦਾ ਕਹਿਣਾ ਹੈ ਕਿ ਪੱਚੀ ਦਸੰਬਰ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਅਹਿਮ ਦਿਨ ਹੈ, ਕਿਉਂਕਿ ਇਸ ਦੌਰਾਨ ਗੁਰੂ ਸਾਹਿਬਾਨ ਨੇ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਰੱਖਿਆ ਦੇ ਲਈ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ। ਇਸ ਦਿਨ ਕ੍ਰਿਸਮਸ ਡੇ ਮਨਾਉਣਾ ਸਿੱਖ ਭਾਵਨਾਵਾਂ ਦੇ ਖਿਲਾਫ ਹੈ। ਜਥੇਬੰਦੀ ਦੇ ਆਗੂਆਂ ਨੇ ਸਪਸ਼ਟ ਕੀਤਾ ਹੈ ਕਿ ਜੇ ਕੋਈ ਵਿਅਕਤੀ ਆਪਣੀ ਖੁਸ਼ੀ ਨਾਲ ਕ੍ਰਿਸਮਸ ਮਨਾਉਂਦਾ ਹੈ ਤਾਂ ਉਸ ਤੇ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਕੂਲਾਂ ਵੱਲੋਂ ਬੱਚਿਆਂ ਨੂੰ ਧੱਕੇ ਦੇ ਨਾਲ ਕ੍ਰਿਸਮਸ ਮਨਾਉਣ ਜਾਂ ਫਿਰ ਖਾਸ ਪਹਿਰਾਵਾ ਪਾਉਣ ਲਈ ਮਜਬੂਰ ਕਰਨਾ ਇਹ ਸਰਾਸਰ ਗਲਤ ਅਤੇ ਨਾਜਾਇਜ਼ ਹੈ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਾਬਾ ਸਨੀਨਾਥ। ਅੱਜ ਅਸੀਂ ਇੱਕ ਮੰਗ ਪੱਤਰ ਦੇਣ ਆਏ ਸੀ ਤੇ ਸ਼ਨੀਵਾਰ ਕਰਕੇ ਅੱਜ ਛੁੱਟੀ ਸੀ ਤੇ ਅਸੀਂ ਸੀਐਮ ਸਾਹਿਬ ਨੂੰ ਮੇਲ ਕਰ ਦਿੱਤੀ ਹੋਈ ਹੈ। ਅਸੀਂ ਮੰਗ ਪੱਤਰ ਦੇਣ ਦਾ ਕਾਰਨ ਮੇਨ ਇਹ ਸੀ ਵੀ ਜਿੱਦਾਂ ਵੀ ਹੁਣ ਸਕੂਲਾਂ ਦੇ ਵਿੱਚ ਸੈਂਟਰ ਕੋਰਸ ਬਣਾਇਆ ਜਾ ਰਿਹਾ, ਠੀਕ ਹੈ। ਮੈਂ ਸਿੱਖ ਸਿੱਖ ਜਥੇਬੰਦੀਆਂ ਨੂੰ ਤੇ ਹਿੰਦੂ ਭਾਈਚਾਰੇ ਨੂੰ ਬੇਨਤੀ ਕਰਦਾ, ਜਿਨ੍ਹਾਂ ਦਾ ਧਰਮ ਹੈ ਉਹਨਾਂ ਨੂੰ ਉਹਨਾਂ ਦਾ ਧਰਮ ਮੁਬਾਰਕ, ਪਰ ਸਾਡੇ ਹਿੰਦੂ ਭਾਈਚਾਰੇ 'ਚ, ਸਿੱਖ ਭਾਈਚਾਰੇ ਦੇ ਵਿੱਚ ਵੀ ਸੈਂਟਾ ਕਲੋਜ਼ ਨਾ ਬਣਾਇਆ ਜਾਵੇ। ਤੇ ਮੈਂ ਉਸ ਸਕੂਲਾਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਦੇਖੋ ਗੁਰੂ ਧੰਨ ਧੰਨ ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ, ਉਹ ਸਾਡੇ ਕਰਕੇ ਦਿੱਤੀ ਹੈ, ਕਿਉਂਕਿ ਇਹ ਸਾਡੀ ਆ ਦਸਤਾਰਾ ਕਰਕੇ ਦਿੱਤੀ ਹੈ। ਜੋ ਵੀ ਉਹਨਾਂ ਨੇ ਪਰਿਵਾਰ ਵਾਰਿਆ, ਸਾਡੇ ਕਰਕੇ ਵਾਰਿਆ। ਤੇ ਅਜੀ ਅਸੀਂ ਲੋਕ ਅੱਜ ਉਹਨਾਂ ਦੀ ਕੁਰਬਾਨੀ ਨੂੰ ਭੁੱਲ ਚੁੱਕੇ ਨੇ। ਤੇ ਮੈਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ, ਅਸੀਂ ਸਾਰਾ ਹੀ ਭਾਈਚਾਰਾ ਇਕੱਠਾ ਹੋ ਕੇ ਇਸ ਚੀਜ਼ ਦੀ ਆਵਾਜ਼ ਚੁੱਕੀ ਹੈ ਉਹ ਡੀਸੀ ਸਾਹਿਬ ਨੂੰ ਫਿਰ ਆਪਾਂ ਭਾਈਚਾਰਾ, ਜਿੰਨਾ ਵੀ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇ, ਕਿਉਂਕਿ ਇਹ ਜਿਹੜੀ ਲੜਾਈ ਆ, ਇਹ ਜਿਹੜੀ ਲੜਾਈ ਇਹ ਇਕਜੁੱਟ ਹੋ ਕੇ ਲੜਨ ਦੀ ਲੜਾਈ ਹੈ। ਅਸੀਂ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕਰਦੇ। ਅਸੀਂ ਆਪਣੇ ਸਿੱਖ ਭਾਈਚਾਰੇ ਨੂੰ ਔਰ ਹਿੰਦੂ ਭਾਈਚਾਰੇ ਨੂੰ ਬੇਨਤੀ ਕਰਦੇ ਨੇ ਵੀ ਇਕਜੁੱਟ ਹੋ ਕੇ ਆਪਾਂ ਇਹ ਲੜਾਈ ਲੜੀਏ, ਕਿਉਂਕਿ ਸਾਡੇ ਬੱਚਿਆਂ ਨੂੰ ਵੀ ਇਤਿਹਾਸ ਦੱਸਿਆ ਜਾਵੇ। ਕਿਉਂਕਿ ਦੇਖੋ, ਹੁਣ ਕਈਆਂ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਆਪਣੇ ਸਾਹਿਬਜ਼ਾਦਿਆਂ ਬਾਰੇ ਨਹੀਂ ਪਤਾ। ਹੁਣ ਸਕੂਲਾਂ ਵਿੱਚ ਵੀ ਸਾਹਿਬਜ਼ਾਦਿਆਂ ਬਾਰੇ ਦੱਸਿਆ ਜਾਵੇ, ਸ਼ਹੀਦੀ ਦਿਹਾੜੇ ਬਾਰੇ ਦੱਸਿਆ ਜਾਵੇ, ਕਿਉਂਕਿ ਸਾਡੇ ਹੀ ਸਕੂਲ ਦੇ ਬੱਚਿਆਂ ਨੂੰ, ਸਾਨੂੰ ਵੀ ਸਾਰੇ ਜਿੰਨੇ ਵੀ ਆਪਾਂ ਆਪਣੇ ਪਰਿਵਾਰ ਸਿੱਖ ਹਿੰਦੂ ਆਪਣੇ ਘਰ ਦੇ ਵਿੱਚ ਵੀ ਸਾਨੂੰ ਸ਼ਹੀਦੀ ਬਾਰੇ ਦੱਸਿਆ ਜਾਵੇ, ਕਿਉਂਕਿ ਸਾਡੇ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਗੁਰੂ ਅਵਤਾਰਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਕੇ ਅੱਜ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਕੋਲ ਪੁੱਜੇ ਹੋ ਦਫ਼ਤਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਬਾਬਾ ਸਨੀ ਨਾਥ ਜੀ, ਮੁੱਖ ਸੰਚਾਲਕ ਸੰਤ ਸਮਾਜ ਤੋਂ, ਸੁਖਚੈਨ ਸਿੰਘ ਖੈਰਾਬਾਦ, ਭੈਣ ਜੀ ਸਾਡੇ ਸੁਖਵਿੰਦਰ ਕੌਰ ਭੱਟੀ ਜੀ, ਬਲਵਿੰਦਰ ਭੱਟੀ ਜੀ। ਅੱਜ ਅਸੀਂ ਨਾ ਇੱਕ ਮੰਗ ਪੱਤਰ ਦੇਣ ਆਏ ਆ। ਜਿਸ ਤਰ੍ਹਾਂ ਕਿ ਸਭ ਨੂੰ ਸਾਨੂੰ ਪਤਾ ਵਾ ਕਿ ਵੀ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਔਰ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਡੀਸੀ ਅੰਮ੍ਰਿਤਸਰ ਰਾਹੀਂ ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਇੱਕ ਮੰਗ ਪੱਤਰ ਭੇਜਿਆ ਵਾ ਕਿ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਕਈ ਮਾਪਿਆਂ ਵੱਲੋਂ ਸਾਨੂੰ ਕੰਪਲੇਂਟਾਂ ਆ ਰਹੀਆਂ ਵਾ ਕਿ ਸਕੂਲਾਂ ਦੇ ਵਿੱਚ ਜਬਰੀ ਜਿਹੜਾ ਉਹਨਾਂ ਨੂੰ ਈਸਾਈ ਭਾਈਚਾਰੇ ਨਾਲ ਸੰਬੰਧਿਤ ਜਿਹੜਾ ਸੈਂਟਾ ਕਲੌਜ਼ ਦੀ ਜਿਹੜੀ ਡਰੈਸ ਪਾ ਕੇ ਆਉਣ ਨੂੰ ਮਜਬੂਰ ਕੀਤਾ ਜਾ ਰਿਹਾ ਵਾ। ਪਰ ਜਿਹੜਾ ਬੱਚਿਆਂ ਦੇ ਭਵਿੱਖ ਨੂੰ ਵੇਖਦੇ ਹੋਏ ਜਾਂ ਡਰ ਦੇ ਕਾਰਨ ਕਈ ਪੇਰੈਂਟਸ ਜਿਹੜੇ ਆ ਸਾਹਮਣੇ ਨਹੀਂ ਆ ਰਹੇ। ਔਰ ਦੂਸਰਾ ਵਾ ਕਿ ਵੀ ਜਿਹੜਾ ਸ਼ਹੀਦੀ ਦਿਹਾੜੇ ਆ ਔਰ ਇੱਕ ਬਹੁਤ ਵੱਡੀ ਇੱਕ ਲਾਸਾਨੀ ਸ਼ਹਾਦਤ ਸੀਗੀ ਚਾਰ ਸਾਹਿਬਜ਼ਾਦਿਆਂ ਦੀ। ਛੋਟੇ ਛੋਟੇ ਜਿਹੜੇ ਸਾਹਿਬਜ਼ਾਦੇ ਸੀਗੇ, ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ, ਪਰ ਜਿਹੜੀ ਇਹ ਸ਼ਹਾਦਤ ਜਿਹੜੀ ਆ ਉਹ ਕਬੂਲ ਕਰ ਲਈ ਸੀਗੀ। ਔਰ ਅੱਜ ਸਾਡੇ ਜਿਹੜੇ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਕਨਵਰਜਨ ਹੋ ਰਹੀ ਆ ਔਰ ਅਸੀਂ ਇੱਕ ਮੰਗ ਕੀਤੀ ਆ ਕਿ ਵੀ ਜਿਹੜੇ ਕਨਵੈਂਟ ਸਕੂਲ ਆ, ਉਹਨਾਂ ਦੇ ਵਿੱਚ ਜਿਹੜੇ ਉਹਨਾਂ ਨੇ ਜਿਹੜਾ ਆਪਣਾ ਦਿਨ ਤਿਉਹਾਰ ਮਨਾਉਣਾ ਮਨਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਉਹਦੇ ਵਿੱਚ ਵੀ ਜਿਹੜੇ ਤੇ ਪੇਰੈਂਟਸ ਚਾਹੁੰਦੇ ਆ ਉਹ ਬਣਾਉਣ, ਜਿਹੜੇ ਨਹੀਂ ਚਾਹੁੰਦੇ ਉਹਨਾਂ ਨੂੰ ਵੀ ਨਾ ਇੱਕ ਤੇ ਜਬਰੀ ਕੀਤਾ ਜਾਵੇ। ਔਰ ਦੂਸਰਾ ਜਿਹੜੇ ਸਰਕਾਰੀ ਸਕੂਲ ਆ ਜਾਂ ਸਰਕਾਰੀ ਮਾਨਤਾ ਪ੍ਰਾਪਤ ਸਕੂਲ ਆ ਜਾਂ ਹਿੰਦੂ ਸਮਾਜ ਨਾਲ ਸੰਬੰਧਿਤ ਸਕੂਲ ਆ, ਉਹਨਾਂ ਦੇ ਵਿੱਚ ਵੀ ਜਿਹੜਾ ਕਿ ਕਿਸੇ ਨੂੰ ਵੀ ਸੈਂਟਾ ਕਲੋਜ਼ ਨਾ ਬਣਾਇਆ ਜਾਵੇ। ਔਰ ਉਹਦੇ ਬਿਹਾਫ ਤੇ ਜਿਹੜਾ ਕਿ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਜਿਹੜਾ ਸਾਡੀ ਨਵੀਂ ਪੀੜ੍ਹੀ ਹੈ, ਨਵੀਂ ਪਨੀਰੀ ਹੈ, ਜਿਹੜੀ ਜਿਹੜੇ ਛੋਟੇ ਛੋਟੇ ਬੱਚੇ ਆ ਸਾਡੇ, ਉਹਨਾਂ ਨੂੰ ਜਿਹੜਾ ਸ਼ਹੀਦੀ ਸੰਬੰਧ ਦੇ ਵਿੱਚ ਜਿਹੜਾ ਇਤਿਹਾਸ ਪੜ੍ਹਾਇਆ ਜਾਵੇ ਤਾਂ ਕਿ ਉਹਨਾਂ ਦੇ ਵਿੱਚ ਵੀ ਜਿਹੜਾ ਇੱਕ ਆਪਣੇ ਦੇਸ਼ ਤੇ ਆਪਣੇ ਧਰਮ ਦੇ ਪ੍ਰਤੀ ਇੱਕ ਜਜ਼ਬਾ ਪੈਦਾ ਹੋਵੇ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਸਾਢੇ ਤਿੰਨ ਸੌ ਸਾਲਾ ਜਿਹੜਾ ਪੰਜਾਬ ਸਰਕਾਰ ਵੱਲੋਂ ਮਨਾਇਆ ਗਿਆ ਵਾ, ਨਗਰ ਕੀਰਤਨ ਕੱਢੇ ਗਏ ਆ, ਵੱਡੇ ਵੱਡੇ ਉਪਰਾਲੇ ਕੀਤੇ ਗਏ ਆ, ਪਰ ਮੇਨ ਜਿਹੜਾ ਮੋਟਿਵ ਸੀਗਾ, ਜਿਹੜਾ ਦਸਵੀਂ ਪਾਤਸ਼ਾਹੀ ਆ, ਪੂਰਾ ਪਰਿਵਾਰ ਜਿਹੜਾ ਵਾ ਉਹਨਾਂ ਦਾ ਇਸ ਮਹੀਨੇ ਦੇ ਵਿੱਚ ਹੀ ਜਿਹੜਾ ਧਰਮ ਦੇ ਹੇਤ ਜਿਹੜਾ ਕੁਰਬਾਨ ਹੋ ਗਿਆ, ਔਰ ਉਹਨਾਂ ਦੀ ਜਿਹੜੀ ਦਿੱਤੀ ਸ਼ਹਾਦਤ ਆ, ਔਰ ਆਉਣ ਵਾਲੀਆਂ ਅਸੀਂ ਹਜ਼ਾਰ ਵਾਰੀ ਵੀ ਜਨਮ ਲੈ ਲਈਏ ਤਾਂ ਵੀ ਜਿਹੜੀ ਉਹਨਾਂ ਦੀ ਸ਼ਹਾਦਤ ਦਾ ਜਿਹੜਾ ਇਹ ਕਰਜ਼ ਨਹੀਂ ਚੁਕਾ ਸਕਦੇ। ਔਰ ਇੱਕ ਛੋਟਾ ਜਿਹਾ ਉਪਰਾਲਾ ਕਰਨ ਜਾ ਰਹੇ ਹਾਂ, ਕਿਉਂਕਿ ਕਾਫੀ ਜਿਹੜੀਆਂ ਸ਼ਿਕਾਇਤਾਂ ਮਿਲਦੀਆਂ ਪਈਆਂ ਸੀਗੀਆਂ।
ਕੀ ਹਰ ਸਾਲ ਤਾਂ ਮਨਾਇਆ ਜਾਂਦਾ, ਹਰ ਇੱਕ ਸਕੂਲ 'ਚ ਮਨਾਇਆ ਜਾਂਦਾ, ਇਸ ਸਾਲ ਹੀ ਤੁਹਾਨੂੰ ਕਿਉਂ ਲੋੜ ਪਈ ਵੀ ਅੱਜ?
ਦੇਖੋ ਜੀ, ਇਸ ਸਾਲ ਨਹੀਂ, ਅਸੀਂ ਹਰ ਸਾਲ ਇਸ ਚੀਜ਼ ਦਾ ਵਿਰੋਧ ਕਰੀਦਾ ਵਾ ਔਰ ਅਵੇਅਰਨੈਸ ਕਾਫੀ ਲੋਕਾਂ 'ਚ ਆ ਚੁੱਕੀ ਆ, ਔਰ ਇਸੇ ਕਰਕੇ ਜਿਹੜੀ ਅਸੀਂ ਮੂਵਮੈਂਟਾਂ ਕਰਦੇ ਆ, ਔਰ ਕਈ ਪੇਰੈਂਟਸ ਨੇ ਸਾਨੂੰ ਸੰਪਰਕ ਵੀ ਇਸ ਚੀਜ਼ ਦਾ ਕੀਤਾ ਵਾ ਕਿ ਵੀ ਅਸੀਂ ਨਹੀਂ ਬਣਾਉਣਾ ਚਾਹੁੰਦੇ, ਪਰ ਸਕੂਲ ਪ੍ਰਸ਼ਾਸਨ ਵੱਲੋਂ ਜਿਹੜਾ ਸਾਨੂੰ ਜਿਹੜਾ ਨਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵਾ, ਪਰ ਕੈਮਰੇ ਦੇ ਸਾਹਮਣੇ ਉਹ ਇਸ ਕਰਕੇ ਨਹੀਂ ਆ ਰਹੇ ਕਿਉਂਕਿ ਸਕੂਲ ਪ੍ਰਬੰਧਨ ਕਰਕੇ ਜਾਂ ਉਹਨਾਂ ਦੇ ਬੱਚਿਆਂ ਦੇ ਭਵਿੱਖ ਕਰਕੇ ਉਹ ਸਾਹਮਣੇ ਨਹੀਂ ਆ ਰਹੇ। ਸੋ ਇਸ ਕਰਕੇ ਅਸੀਂ ਅੱਜ ਇੱਕ ਮੈਮੋਰੰਡਮ ਦੇਣ ਆਏ ਹਾਂ।
ਕਈ ਪਿੰਡਾਂ ਸ਼ਹਿਰਾਂ 'ਚ ਦੇਖਿਆ ਹੋਏਗਾ, ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੁੰਦੀ ਹੈ ਕਿ ਧਰਮ ਪ੍ਰਚਾਰ ਲਈ ਪਾਸਟਰ ਸਾਹਿਬਾਨ ਉੱਥੇ ਜਾਂਦੇ ਨੇ, ਫਿਰ ਝਗੜਾ ਹੁੰਦਾ, ਉਹਨਾਂ ਨੂੰ ਕਿੱਦਾਂ?
ਦੇਖੋ ਜੀ, ਇੱਕ ਤੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਔਰ ਉਹਨਾਂ ਨੂੰ ਵੀ ਚਾਹੀਦਾ ਵਾ ਕਿ ਵੀ ਇਸ ਤਰੀਕੇ ਨਾਲ ਨਾ ਕਰਨ, ਔਰ ਦੂਸਰਾ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਵੀ ਝਗੜਾ ਕਰਨ ਦੀ ਲੋੜ ਨਹੀਂ ਹੈ। ਸੰਵਿਧਾਨ ਸਾਡੇ ਕੋਲ ਆ, ਪੈਸਾ ਐਕਟ ਹੁੰਦਾ ਵਾ ਉੱਨੀ ਸੌ ਛਿਆਨਵੇਂ ਦਾ, ਉਹ ਜਿਹੜਾ ਸਾਡੀ ਧਰਮ ਤੇ ਸੰਸਕ੍ਰਿਤੀ ਦੀ ਰਾਖੀ ਲਈ ਜਿਹੜਾ ਅਸੀਂ ਕਰ ਸਕਦੇ ਹਾਂ। ਔਰ ਛੱਤੀਸਗੜ੍ਹ ਦੇ ਵਿੱਚ ਵੀ ਜਿਹੜਾ ਪਿੰਡ ਵਾਸੀਆਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ, ਪਿੰਡ ਦੇ ਬਾਹਰ ਉਹਨਾਂ ਵੱਲੋਂ ਇੱਕ ਆਰਟੀਕਲ ਉੱਨੀ ਸੌ ਛਿਆਨਵੇਂ ਜਿਹੜਾ ਵਾ ਪੈਸਾ ਐਕਟ ਜਿਹੜਾ ਵਾ, ਉਹਦੇ ਅਕੋਰਡਿੰਗ ਉੱਥੇ ਇਹਨਾਂ ਨੇ ਬੋਰਡ ਲਾ ਦਿੱਤਾ ਵਾ ਕਿ ਕੋਈ ਵੀ ਪਾਸਟਰ ਜਾਂ ਪਾਦਰੀ ਇਸ ਪਿੰਡ ਦੇ ਵਿੱਚ ਐਂਟਰ ਨਹੀਂ ਕਰੂਗਾ, ਕਿਉਂਕਿ ਜੇਕਰ ਉਹਨਾਂ ਨੂੰ ਆਪਣੇ ਧਰਮ ਦੇ ਪ੍ਰਚਾਰ ਦਾ ਅਧਿਕਾਰ ਆ ਤੇ ਸਾਨੂੰ ਵੀ ਸਾਡੇ ਧਰਮ ਤੇ ਸੰਸਕ੍ਰਿਤੀ ਦੇ ਰੱਖਿਆ ਕਰਨ ਦਾ ਅਧਿਕਾਰ ਆ। ਉਹ ਆਰਟੀਕਲ ਸਾਨੂੰ ਆਪਣੀ ਧਰਮ ਤੇ ਸੰਸਕ੍ਰਿਤੀ ਜਿਹੜੀ ਰੱਖਿਆ ਕਰਨ ਦਾ ਅਧਿਕਾਰ ਦਿੰਦਾ ਵਾ। ਉਹ ਉਹ ਤੁਸੀਂ ਸਾਰੇ ਪਿੰਡ ਦੀ ਪੰਚਾਇਤ ਜਿਹੜੀ ਆ ਉਹ ਮਤਾ ਪਾਸ ਕਰਕੇ ਉਹ ਲਾਵੇ, ਕੋਈ ਪਾਸਟਰ ਜਾਂ ਪਾਦਰੀ ਉਹਦੇ ਵਿੱਚ ਐਂਟਰ ਨਹੀਂ ਕਰੂਗਾ, ਜਿਹੜਾ ਕਰੂਗਾ ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੇਕਰ ਹੁਣ ਕੋਈ ਸਕੂਲ ਪ੍ਰੈਸ਼ਰਾਈਜ਼ ਕਰਦਾ ਕਿਸੇ ਬੱਚੇ ਜਾਂ ਪਰਿਵਾਰ ਨੂੰ, ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ? ਤੁਹਾਡੇ ਨਾਲ ਮਿਲਿਆ ਜਾਵੇਗਾ ਜਾਂ ਸਰਕਾਰ?
ਬਿਲਕੁਲ ਜੀ, ਮੈਂ ਮੀਡੀਅਮ ਦੇ ਮੀਡੀਆ ਦੇ ਰਾਹੀਂ ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਜਿਹੜੇ ਪਰਿਵਾਰ ਨੂੰ ਸਕੂਲਾਂ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾਂਦਾ ਵਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਵਾ, ਕਿਉਂਕਿ ਅਸੀਂ ਪ੍ਰਸ਼ਾਸਨ ਦੇ ਥਰੂ ਇੱਕ ਮੈਮੋਰੰਡਮ ਦੇਣ ਜਾ ਰਹੇ ਹਾਂ ਅੱਜ, ਕਿਉਂਕਿ ਅੱਜ ਛੁੱਟੀ ਸੀ ਕਿ ਛੁੱਟੀ ਕਰਕੇ ਆਪਾਂ ਜਿਹੜਾ ਆਪਣਾ ਮੈਮੋਰੰਡਮ ਆ ਉਹ ਸੀਐਮ ਪੋਰਟਲ ਤੇ ਪਾ ਦਿੱਤਾ ਵਾ ਔਰ ਫਿਜ਼ੀਕਲੀ ਆਪਾਂ ਮੰਡੇ ਨੂੰ ਦੇ ਦੇਣਾ ਵਾ। ਜਿਹੜਾ ਵੀ ਸਕੂਲ ਇਸ ਚੀਜ਼ ਨੂੰ ਪ੍ਰੈਸ਼ਰਾਈਜ਼ ਕਰਦਾ ਵਾ, ਉਹ ਸਾਡੇ ਨਾਲ ਸੰਪਰਕ ਕਰੇ ਔਰ ਅਸੀਂ ਉਹਨਾਂ ਨੂੰ ਪੂਰਾ ਉਹਨਾਂ ਦਾ ਸਹਿਯੋਗ ਕਰਾਂਗੇ। ਧੰਨਵਾਦ ਜੀ।